ਲਗਾਤਾਰ ਡਾਈਂਗਾਂ ਦੇ ਵੱਲੋਂ ਆਪਣਾ ਗੰਦਾ ਪਾਣੀ ਜਿਹੜਾ ਹੈ ਗੰਦੇ ਨਾਲੇ ਦੇ ਵਿੱਚ ਪਾਇਆ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਲਗਾਤਾਰ ਪ੍ਰਸ਼ਾਸਨ ਨੂੰ ਵੀ ਜਾਣੂ ਕਰਾਇਆ ਗਿਆ। ਦੱਸ ਦਈਏ ਕਿ ਅੱਜ ਲੁਧਿਆਣਾ ਦੇ ਵਿੱਚ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਇੱਕ ਵੱਡੀ ਰੋਸ ਰੈਲੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਤਸਵੀਰਾਂ ਉਸੀ ਰੈਲੀ ਦੀਆਂ ਹੈ ਜਿੱਥੋਂ ਰੈਲੀ ਕੱਢੀ ਜਾਣੀ ਹੈ। ਦੱਸ ਦਈਏ ਕਿ ਇਹ ਰੈਲੀ ਲੁਧਿਆਣਾ ਦੇ ਵੇਰਕਾ ਪੁਲ ਦੇ ਕੋਲ ਇੱਕ ਜਗ੍ਹਾ ਤੇ ਕੱਢੀ ਜਾਣੀ ਹੈ ਤੇ ਜਿੱਥੇ ਸਮਾਜ ਸੇਵੀ ਸੰਸਥਾਵਾਂ ਅਤੇ ਕਈ ਹੋਰ ਜਥੇਬੰਦੀਆਂ ਕਾਲੇ ਪਾਣੀ ਦੇ ਮੋਰਚੇ ਉੱਤੇ ਆਪਣਾ ਵਿਚਾਰ ਵਟਾਂਦਰਾ ਕਰਨਗੀਆਂ ਅਤੇ ਵਿਚਾਰ ਕੀਤਾ ਜਾਊਗਾ ਕਿ ਕਿਵੇਂ Punjab ਦੇ ਪਾਣੀ ਨੂੰ ਗੰਧਲਾ ਹੋਣ ਤੋਂ ਬਚਾਇਆ ਜਾਵੇ। ਤੋਂ ਬਾਅਦ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਲੁਧਿਆਣਾ ਦੇ ਭਾਈਵਾਲਾ ਚੌਂਕ ਤੱਕ ਇੱਕ ਰੋਸ ਰੈਲੀ ਵੀ ਕੱਢੀ ਜਾਊਗੀ।
ਕਾਲੇ ਪਾਣੀ ਦਾ ਮੋਰਚਾ ਆ, ਪਾਣੀਆਂ ਤੇ ਜੰਗ ਆ। ਸਾਡਾ ਖੋਹ ਲਿਆ ਪਾਣੀ ਔਰ ਜਿਹੜਾ ਸਾਡਾ ਅੱਧਾ ਬਚਿਆ ਸੀ ਉਹਦੇ ਵਿੱਚ ਵੀ ਕਾਲਾ ਪਾਣੀ ਪਾ ਦਿੱਤਾ। ਸਰਕਾਰਾਂ ਨੇ, ਕੋਰਟਾਂ ਨੇ, ਕਚਹਿਰੀਆਂ ਨੇ ਕੁਝ ਨਹੀਂ ਸਾਡੇ ਲਈ ਕੀਤਾ। ਅਸੀਂ ਚਾਲੀ ਸਾਲ ਜ਼ਹਿਰੀਲਾ ਤੇਜ਼ਾਬ ਸਾਡੇ ਬੱਚਿਆਂ ਨੇ ਪੀਤਾ। ਅੱਕ ਕੇ ਸਾਰੇ Punjab ਦੇ ਸਮੂਹ ਪੰਜਾਬੀਆਂ ਨੇ ਬਹਿ ਕੇ ਫੈਸਲਾ ਕੀਤਾ ਵੀ ਸਰਕਾਰ ਜੇ ਕੁਝ ਨਹੀਂ ਕਰਦੀ ਤੇ ਪੰਦਰਾਂ ਸਤੰਬਰ ਨੂੰ ਆਪ ਬੰਨ ਮਾਰਾਂਗੇ। ਉਹਦੇ ਲਈ ਅੱਜ ਚੌਵੀ ਅਗਸਤ ਦਾ ਦਿਨ ਆ, ਇੱਕ ਰੋਹ ਮਾਰਚ ਜਿਹੜਾ ਆ ਐਲਾਨਿਆ ਹੋਇਆ ਆ। ਇੱਥੇ ਸਾਢੇ ਦਸ ਤੋਂ ਲੈ ਕੇ ਇੱਕ ਵਜੇ ਤੱਕ ਇੱਥੇ ਆਪਣੀ ਸਟੇਜ ਆ, ਉਹਦੇ ਵਿੱਚ ਜਿੰਨੀਆਂ ਜਥੇਬੰਦੀਆਂ ਨੇ, ਜਿੰਨੇ ਪੰਜਾਬੀ ਨੇ, ਜਿੰਨੇ ਲੋਕ ਨੇ ਦਰਦ ਰੱਖਦੇ ਨੇ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸੱਭਿਆਚਾਰਕ, ਮਜ਼ਦੂਰ ਜਥੇਬੰਦੀਆਂ, ਆਪ ਮੁਹਾਰੇ ਲੋਕਾਂ ਦਾ ਇਕੱਠ, ਉਹਨਾਂ ਨੇ ਇਸ ਥਾਂ ਤੇ ਪਹੁੰਚਣਾ, ਸਿਰ ਜੋੜ ਕੇ ਬਹਿਣਾ। ਇੱਥੇ ਇੱਕ ਰੈਲੀ ਆ, ਉਸ ਤੋਂ ਬਾਅਦ ਇੱਥੋਂ ਭਾਈਵਾਲਾ ਚੌਂਕ ਤੱਕ ਵੇਰਕਾ ਮਿਲਕ ਪਲਾਂਟ ਤੋਂ ਇੱਕ ਮਾਰਚ ਕੱਢਣਾ ਆ ਤੇ ਉੱਥੋਂ ਜਾ ਕੇ ਦੋ ਵਜੇ ਸਰਕਾਰ ਦੇ ਲਈ ਇੱਕ ਸਾਡੀ ਜਿਹੜੀ ਸਾਂਝੀ ਜੁਆਇੰਟ ਸਟੇਟਮੈਂਟ ਆ ਉੱਥੇ ਉਹ ਦੇਣੀ ਆ ਜੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z news.